ਸਾਡਾ ਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼ਿਮਰਦਾਬ ਸਾਹਿਬ ਹਰਮੰਦਰ ਸਾਹਿਬ ਇੱਥੇ ਹੈ ਦੁਰਗਿਆਣਾ ਮੰਦਰ ਸ਼ਹੀਦਾਂ ਦੀ ਧਰਤੀ ਜਲੇ ਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਜਨਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਾ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲੇ ਚਰਾਉਂਦੇ ਨੇ ਇਸ ਬੰਦ ਦੇ ਵਿੱਚ ਸਾਡੇ ਐਸਚੂ ਸੀਟਵਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਾਲ ਬਾਜ਼ਾਰ ਦੇ ਵਿੱਚ ਦੀਪ ਹੋਮਸਟੇ ਨਾਂ ਦਾ ਮਾਡਰਲ ਟਾਈਪ ਦਾ 6 ਕਮਰਾ ਦਾ ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਜੋ ਇਹਨਾਂ ਦੋਸ਼ੀਆਂ ਨੂੰ ਰੱਗੇ ਹੱਥੋਂ ਗ੍ਰਿਫਤਾਰ ਕੀਤਾ ਕੁਝ ਪੈਸੇ ਜਿਹੜੇ ਕਸਟਮਰ ਮੇਂ ਪੁੱਤ ਆ ਕੇ ਇਹਨਾਂ ਨੇ ਮੇ ਕਿੰਨੇ ਲੈ ਸੀਗੇ 25 ਲੈ ਸੀਗੇ ਤਕਰੀਬ 25000 ਦੇ ਕਰੀਬ ਸਰਗਰ ਲੜਕੀਆਂ ਆ ਗਿਆ ਕਿ ਲਗਰੇ 60 ਨਹੀਂ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉਪਤਰਾਖੰਡ ਤੋਂ ਲੜਕੀਆਂ ਦਾ ਤਰਨ ਤਰਨ ਕੋ ਨਹੀਂ ਸਰ ਕੀ ਨੀ ਰਮਦਾਰ ਹੈ ਸੀ ਹਾਂਜੀ ਕਿਨੀ ਦੇਰ ਤੋਂ ਕੰਮ ਕਰ ਰਹੀ ਸੀ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਇਹਨੂੰ ਲੀਸ ਤੇ ਨਵੇਂ ਬੰਦ ਨੇ ਲੱਲੇ ਕੁਛ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਠੇ ਵਾਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਆ ਲੇਕਿਨ ਕਨਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆ ਜਵੇ ਕਿ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਹਨੂੰ ਪ੍ਰਾਪਤੀ ਹੋਈ ਸਾਨੂੰ ਸਿਰ ਕਿੰਨੀਆਂ ਲੋਕਾਂ ਲੜਕੀਆਂ ਸਨ ਸੱਤ ਕੁ ਸਨ ਸੱਤ ਲੜਕੀਆਂ ਦਾ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੰਦਰ ਹੈ ਇੱਕ ਮਿੱਟੀ ਇਹ ਕਿ ਜਰਾ ਅੰਮ੍ਰਿਤ ਦਾ ਟਿਕਟ ਬਣ ਕੇ ਫੋਰ ਕੀਤਾ ਹੈ 5 ਮਿੰਟ ਤੋਂ ਇੰਨੀ ਜਾਨ ਨਾਲ ਕਰ ਨਹੀਂ ਲੱਗ ਰਿਹਾ ਲੋਕ ਕਿ ਜੰਮੇ ਦੁਆਈਆਂ ਇਹ ਪੀਸਾਰੇ ਬਜੇ ਤੱਕ ਕਰੀਪਕੀ ਫੋਟੋ ਲੈ ਕੇ ਅੱਗੇ ਦਿੱਤੀ ਜਾਂਦਾ ਹੈ ਦਲਤੀ ਸੰਭੋਗ ਹੋ ਰਿਹਾ ਕੋਈ ਬ੍ਰਾਮ ਜੀ ਟਿਕ ਫਰਮ ਦੇ ਰਸ ਨੂੰ ਚੱਲ ਰਹੀ ਹੈ ਬ੍ਰਾਮ ਜੀ ਦੀ ਗੱਲ ਜੀ ਕਰੀਏ ਤੇ ਫਿਰ ਉਹ ਰੀਯੂਜ਼ ਅਨ ਯੂਜ਼ ਜਿਹੜੇ ਕਨਟੈਕਟਸ ਫਿਰ ਯੂਜ਼ ਕਰਦੇ ਨੇ ਲੋਕ ਮੈਂ ਨਾ ਸ਼ਾਮਿਲ ਮੈਂ ਨਾ ਸ਼ਾਵਰੀ ਨੂੰ ਕਰ ਸਕਦਾ ਨਹੀਂ ਹੈ ਇਨਰ ਦਾ ਮੈਡੀਕਲ ਵੀਕਿੰਗ ਕਰਾਣ ਜਾ ਰਹੇ ਹਾਂ ਕੋਈ ਮੈਡੀਕਲ ਰਿਪੋਰਟ ਤੋਂ ਪਤਾ ਲੱਗ ਜਾਏਗਾ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਨਹੀਂ ਇਹਦੇ ਨਾਲ ਦਾ ਸਮਾਂ 3 ਘੰਟੇ ਤੋਂ 4 ਘੰਟੇ ਮਿੰਟ ਦਾ ਸਮਾਂ ਲੱਗ ਸਕਦਾ ਹੈ ਕਿਛੀ ਮਨਵਿਰੀਆਂ ਦੇ ਤੋਂ ਵੀ ਲੱਗ ਸਕਦਾ ਹੈ ਜਦੋਂ ਰੋਜ਼ੀ ਦਿੱਤੀ ਹੈ ਪਤਾ ਲੱਗ ਜਾਏ ਕਿ ਕਿੰਨਾ ਡਾਗਰੀ ਲੱਗਦਾ ਹੈ ਉਸ ਤੋਂ ਬਾਅਦ ਫਿਰ ਸਟਾਰਟ ਹੋ ਜਾਏਗਾ ਕਦੋਂ ਸਟੇਟ ਨੂੰ ਪੂਰੀ ਹੋ ਜਾਂਦੀ ਹੈ ਜਦੋਂ ਕਿ ਕਿਹੜੇ ਰਿਸਿਵਰ ਦੀ ਲੋੜ ਹੈ ਅੱਜ ਇਹਨਾਂ ਦਾ ਫੀਲਿੰਗ ਪਤਾ ਕਰਨਾ ਪਾਉਂਗਾ ਸਾਡੀ ਮਾਨਯੋਗ ਜੀ ਸਬਸਟ ਪੁਲਿਸ ਸਰਕਾਰ ਦੇ ਕਿੰਦੀ ਕੋਲ ਹੈ ਰਹੀ ਹੈ ਉਹ ਨਾ ਬਹੁਤ ਸਖਤ ਹਟਾ ਰਹੇ ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਲੱਕ ਦੇ ਵਿੱਚ ਜਿਹੜਾ ਕਿ ਮਾੜਾ ਹੋਵੇ ਚਾਹੇ ਉਹ ਚਾਈਨ ਚੋਰ ਹੋਵੇ ਤੁਹਾਡੇ ਸਾਹਮਣੇ ਹੈ ਚਾਹੇ ਨਸ਼ਾ ਹੈ ਚਾਹੇ ਕੋਈ ਅਸਮਾਜੀਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਣੀ ਹੈ ਜਿਹੜੇ ਰੂਲ ਕਰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨੂੰ ਕਾਨੂੰਨ ਦੇ ਮਤਲਬ ਉੱਥੇ ਲੈਣਾ ਹੈ ਕਿਹੜੀ ਸਟੇਟ ਤੋਂ ਹੋ ਰਹੇ ਨੇ ਇਹ ਤੁਤਰਾਖੰਡ ਹੈ ਜੀ ਅਸਾਮ ਤੋਂ ਨੇ ਜਿਹੜੇ ਤੋਂ ਲੜਕੀਆਂ ਸੀ ਤੇ ਤਰਨਤਨ ਤੋਂ ਮਈਆ ਮਧੂਰਪੁਰ ਅੜੋਕ ਤੋਂ ਉਥੋਂ ਇਹਨਾਂ ਦਾ ਲੋੜੀ ਦੇ ਘਾਟੇ ਲੋਕਾਂ ਨੂੰ ਕੀ ਨਾ ਸਿਖਾਉਂਦਾ ਮੈਂ ਨਾ ਬਾਰੇ ਤੇ ਕੋਈ ਮੈਸੇਜ ਆ ਜਿਹੜੇ ਵੇਚਦੇ ਆ ਬੰਦੇ ਤੁਹਾਨੂੰ ਬਾਜੋ ਇਹਦੇ ਅਸੀਂ ਬੰਦੇ ਅਸੀਂ ਲੋੜੀ ਦੇ ਘਾਟੇ ਜਿਹੜੀ ਚਾਰਜਸ ਟੇਕ ਇਹਨਾਂ ਨਾਲ ਨਹੀਂ ਗੁੱਡੀ ਉਹ ਨਵਾਗੇ ਇੰਨੇ ਜਿਹੜੀ ਮਾਜਾ ਤੁਹਾਨੂੰ ਗੁੱਡੀ ਲਾਓ ਵੈਲਕਮ ਜੀ ਸਦਕੇ ਅਸੀਂ ਵੀ ਨਾ ਲਵਾਵਾਂਗੇ ਲੇਕਿਨ ਜਿਹੜੀ ਚਾਈਨਸ ਟਿੰਗ Não hum, tá...